ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਪ੍ਰਸ਼ਾਸਨ ਨੂੰ ਐਂ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਨੂੰ 4-5 ਦਿਨਾਂ ਤੋਂ ਘਰਾਂ ਨੂੰ ਨਿਕਲਣ ਨੂੰ ਹੋ ਗਏ ਜੀ। ਅਜੇ ਲੰਬਾ ਰਸਤਾ ਜੀ, ਸਾਨੂੰ ਐ ਨਹੀਂ ਪਤਾ ਵੀ ਕਿੰਨੇ ਦਿਨ ਤੱਕ ਪਹੁੰਚਣ ਦਊਗਾ। ਉੱਪਰੋਂ ਬੰਬਬਾਰੀ ਹੋ ਰਹੀ ਆ। ਆਹ ਕਿਹੜਾ ਕੋਈ ਅਸੀਂ ਹਮਲਾ ਕਰਨ ਜਾ ਰਹੇ ਹਾਂ ਦਿੱਲੀ ਤੇ? ਅਸੀਂ ਆਪਣੇ ਹੱਕ ਮੰਗਣ ਜਾ ਰਹੇ ਹਾਂ। ਜਿਹੜੇ ਸਾਡੇ ਹੱਕ ਨੇ, ਸਾਨੂੰ ਘਰਾਂ ਬੈਠੇ ਦੇ ਦੇ, ਸਾਨੂੰ ਸੜਕਾਂ ਪਰ ਲੇਟਣ ਦੀ ਕੀ ਲੋੜ? ਉਰੇ ਆਹ ਦੇਖੋ, ਚਿੱਟੀ ਪੱਟੀ ਵਾਲੀ ਸੜਕ ਤੇ ਸਾਡਾ ਕੀ ਬੁਰਾ ਹਾਲ ਕਰਤਾ। ਸਰਕਾਰ ਸੈਂਟਰ ਦੇ ਵਿੱਚ ਬੀਜੇਪੀ ਦੀ ਆ। ਬੀਜੇਪੀ ਸਰਕਾਰ ਸਾਨੂੰ ਕੁਛ ਕਿਸੇ ਵੀ ਤਰੀਕੇ ਸਾਡਾ ਮਸਲਾ ਹੱਲ ਨਹੀਂ ਕਰ ਰਹੀ। ਅਸੀਂ ਘਰਾਂ ਤੋਂ ਵਿਹਲੇ ਨਹੀਂ ਹੈਗੇ, ਅਸੀਂ ਘਰਾਂ ਦੇ ਵਿੱਚ ਕੰਮਕਾਰ ਛੱਡੀ ਫਿਰਦੇ ਹਾਂ। ਸਾਡੇ ਬਾਲ ਬੱਚੇ ਰੁਲ ਰਹੇ ਨੇ, ਸਾਨੂੰ ਰੋਜ਼ ਕਾਲਾਂ ਮਿੰਦੇ ਮਿੰਦ ਆ ਰਹੇ ਨੇ। ਇਹਦਾ ਮੋਦੀ ਦਾ ਬੇੜਾ ਬੈਠੂ, ਜਿਹੜਾ ਮੋਦੀ ਨੇ ਸਾਡੇ ਨਾਲ ਕਰਿਆ ਕੰਮ ਗਲਤ, ਸਾਨੂੰ ਐਮਐਸਪੀ ਨਹੀਂ ਦਈ। ਅਸੀਂ ਤਾਂ ਐਂ ਕਹਿ ਰਹੇ ਹਾਂ ਵੀ ਨਾ ਤਾਂ ਸਾਨੂੰ ਪਤਾ ਲੱਗ ਰਿਹਾ ਵੀ ਇਹਦਾ ਕੌਣ ਪੁੱਤ ਆ, ਨਾ ਸਾਨੂੰ ਪਤਾ ਲੱਗ ਰਿਹਾ ਇਹਦਾ ਕਿਹੜੀ ਬੇਟੀ ਆ, ਕਿਹੜੇ ਬਾ ਧੰਦੇ ਇਹਦੇ ਚੱਲ ਰਹੇ ਨੇ। ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਸਾਨੂੰ ਲੁੱਟ ਖੋਹ ਰਿਹਾ ਦਿਨ ਰਾਤ, ਵੀ ਆਹ ਕਮਾ ਕਿਹਦੇ ਵਾਸਤੇ ਰਿਹਾ। ਸਾਨੂੰ ਇਹ ਗੱਲ ਦਾ ਵੀ ਨਹੀਂ ਪਤਾ ਲੱਗ ਰਿਹਾ ਜੀ। ਵੀ ਜੇ ਤਾਂ ਇਹਦਾ ਮੁੰਡਾ ਹੋਵੇ ਜੀ ਕੋਈ, ਤਾਂ ਵੀ ਅਸੀਂ ਕਹਿ ਰਹੇ ਵੀ ਆਪਦੇ ਮੁੰਡੇ ਵਾਸਤੇ ਕਰ ਰਿਹਾ। ਆਹ ਦੇਖੋ, ਅਸੀਂ ਵੀ ਆਪਦੇ ਧੀਆਂ ਪੁੱਤਾਂ ਵਾਸਤੇ ਉਰੇ ਬੈਠੇ ਹਾਂ ਵੀ ਸਾਡਾ ਕੁਛ ਸਾਨੂੰ ਐਮਐਸਪੀ ਮਿਲ ਜੇ। ਪਰ ਇਹਦਾ ਸਾਨੂੰ ਐਂ ਵੀ ਨਹੀਂ ਪਤਾ ਲੱਗਾ। ਚਲੋ ਕਾਂਗਰਸ ਸਰਕਾਰ ਤੀ, ਉਹਨੇ ਅਕਾਲ ਤਖਤ ਤੇ ਅਟੈਕ ਕਰਿਆ ਤਾ, ਉਹਨੂੰ ਸਵਾਲ ਉਹਦਾ ਉਹੋ ਜਿਹਾ ਮਿਲ ਗਿਆ। ਉਹਦਾ ਸਾਨੂੰ ਪਤਾ ਤਾ ਵੀ ਮੇਨਕਾ ਗਾਂਧੀ, ਫਲਾਣਾ ਢਿਮਕਾ ਇਮਕਾ, ਉਹਦਾ ਪਰਿਵਾਰ ਹੈਗਾ ਤਾ। ਸਾਨੂੰ ਤਾਂ ਇਹਦੇ ਪਰਿਵਾਰ ਦਾ ਵੀ ਨਹੀਂ ਪਤਾ ਲੱਗ ਰਿਹਾ ਹੈ ਕੌਣ ਆ ਬੰਦਾ, ਪਤਾ ਨਹੀਂ ਲੱਗ ਰਿਹਾ ਕੋਈ। ਅਸੀਂ ਇਹ ਗੱਲ ਤੇ ਹੈਰਾਨ ਆ। ਸਾਨੂੰ 13 ਮਹੀਨੇ ਤਾਂ ਇਹਨੇ ਸੜਕਾਂ ਤੇ ਰੋਲ ਕੇ ਰੱਖਿਆ ਦਿੱਲੀ। ਹੁਣ ਆ ਫੇਰ ਉਹੀ ਕੰਮ ਹੋ ਗਿਆ। ਕੋਈ ਆਲੂ ਦਾ ਰੇਟ ਨਹੀਂ, ਕੋਈ ਕਣਕ ਦਾ ਰੇਟ ਨਹੀਂ, ਉਰੇ ਲੁੱਟਾਂ ਖੋਹਾਂ ਹੋਣਗੀਆਂ। ਇਹਦੇ ਵਿੱਚ ਸਾਰਾ ਸਰਕਲ ਪੰਜਾਬ ਦਾ ਠੱਪ ਕਰ ਦੂਗਾ। ਜੇ ਇਹ ਲੁੱਟਾਂ ਖੋਹਾਂ ਹੋ ਗਈਆਂ, ਪੰਜਾਬ ਦੀ ਫਸਲ ਕਿਸੇ ਨਹੀਂ ਲੈਣੀ। ਆਟਾ ਖਾਣਾ ਪਊਗਾ ਹਰੇਕ ਇਨਸਾਨ ਨੂੰ 150 ਰੁਪਏ ਕਿਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।